TRUMP ਦਾ ਪੰਜਾਬੀਆਂ ਨੂੰ ਵੱਡਾ ਝਟਕਾ, ਅਮਰੀਕਾ ਜਾਣਾ ਹੋਇਆ ਹੋਰ ਵੀ ਔਖਾ, ਸਟੂਡੈਂਟ ਵੀਜ਼ਾ ਤੇ ਵੀ ਲੱਗੀ ਪਾਬੰਦੀ, ਵਿਦਿਆਰਥੀਆਂ ਦੇ ਸੋਸ਼ਲ ਮੀਡੀਆ ਦੀ ਵੀ ਕੀਤੀ ਜਾਵੇਗੀ ਜਾਂਚ। ਨਮਸਕਾਰ, ਸਤਿ ਸ਼੍ਰੀ ਅਕਾਲ। Can TV Punjabi ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਤੁਹਾਡੇ ਨਾਲ ਨਿਧੀ ਵਰਮਾ। ਲਗਾਤਾਰ ਅਮਰੀਕਾ ਦੇ ਵੱਲੋਂ, ਕੈਨੇਡਾ ਦੇ ਵੱਲੋਂ ਜਿਹੜੇ ਵਿਦਿਆਰਥੀ ਨੇ ਜਾਂ ਫਿਰ ਬਾਹਰੋਂ ਜਾਣ ਵਾਲੇ ਲੋਕ ਨੇ, ਖਾਸ ਕਰਕੇ ਪੰਜਾਬੀ, ਉਹਨਾਂ ਤੇ ਉਹ ਕਾਫੀ ਵੱਡੇ ਝਟਕੇ ਦਿੱਤੇ ਜਾ ਰਹੇ ਨੇ। ਝਟਕੇ ਕਦੇ ਵੀਜ਼ਾ ਤੇ, ਕਦੇ ਏਅਰਪੋਰਟ ਤੇ ਤੇ ਕਦੇ ਹੋਰ। ਤੇ ਹੁਣ ਇਹ ਝਟਕਾ ਲੱਗਾ ਹੈ ਅਮਰੀਕਾ ਦੇ ਵੱਲੋਂ। ਜਦੋਂ ਤੋਂ ਅਮਰੀਕਾ ਦੇ ਵਿੱਚ DonaldTrump ਦੀ ਸਰਕਾਰ ਬਣੀ ਹੈ, ਉਸ ਤੋਂ ਬਾਅਦ ਲਗਾਤਾਰ ਨਵੇਂ ਤੋਂ ਨਵੇਂ ਨਿਯਮ ਜਿਹੜੇ ਨੇ ਬਣਦੇ ਹੋਏ ਦਿਖਾਈ ਦੇ ਰਹੇ ਨੇ। ਹੁਣ ਇੱਕ ਹੋਰ ਨਵਾਂ ਨਿਯਮ ਬਣਿਆ ਹੈ। ਹੁਣ ਨਿਯਮ ਬਣਿਆ ਹੈ, ਕਟੌਤੀ ਹੋ ਸਕਦੀ ਹੈ ਵੀਜ਼ਾ ਤੇ, ਕਟੌਤੀ ਹੋ ਸਕਦੀ ਹੈ ਲੋਕਾਂ ਦੇ ਕੰਮਾਂ ਕਾਰਾਂ ਦੇ ਵਿੱਚ ਤੇ ਕਟੌਤੀ ਹੋ ਸਕਦੀ ਹੈ ਹੋਰ ਵੀ ਕਈ ਚੀਜ਼ਾਂ ਦੇ ਵਿੱਚ, ਜਿਸ ਦੇ ਵਿੱਚ ਦੇਖਿਆ ਜਾਵੇਗਾ ਜਿਹੜੇ ਸਟੂਡੈਂਟਸ ਹੋਣਗੇ ਉਹਨਾਂ ਦੇ ਸੋਸ਼ਲ ਮੀਡੀਆ ਤੱਕ ਖੰਗਾਲੇ ਜਾਣਗੇ। ਸੋਸ਼ਲ ਮੀਡੀਆ ਯਾਨੀ ਕਿ ਇੰਸਟਾਗ੍ਰਾਮ, ਫੇਸਬੁੱਕ, ਐਕਸ ਤੇ ਹੋਰ ਵੀ ਉਹ ਪਲੇਟਫਾਰਮ ਜੋ ਕਿ ਜ਼ਿਆਦਾ ਤੋਂ ਜ਼ਿਆਦਾ ਇਸਤੇਮਾਲ ਕੀਤੇ ਜਾਂਦੇ ਨੇ। ਤਾਂ ਅਮਰੀਕਾ ਦੇ ਵਿੱਚ ਗੱਲ ਕਰੀਏ ਤਾਂ ਹੁਣ ਸਖਤੀ ਦਿਨ ਬ ਦਿਨ ਕਾਫੀ ਜ਼ਿਆਦਾ ਵੱਧ ਚੁੱਕੀ ਹੈ। ਦੇਖਿਆ ਜਾ ਰਿਹਾ ਅਮਰੀਕਾ ਸਰਕਾਰ ਦੇ ਵੱਲੋਂ ਇਹ ਸਖਤੀ ਕਾਫੀ ਜ਼ਿਆਦਾ ਵਧਾ ਦਿੱਤੀ ਗਈ ਹੈ। ਤਾਂ ਦੱਸ ਦਈਏ, ਟਰੰਪ ਪ੍ਰਸ਼ਾਸਨ ਨੇ ਵਿਦੇਸ਼ੀ ਵਿਦਿਆਰਥੀ ਯਾਨੀ ਕਿ ਪੰਜਾਬ ਤੋਂ, ਭਾਰਤ ਤੋਂ ਜਿਹੜੇ ਵੀ ਲੋਕ ਜਾਂਦੇ ਨੇ, ਉਹਨਾਂ ਵਿਦਿਆਰਥੀਆਂ ਦੇ ਸਟੱਡੀ ਵੀਜ਼ਾ ਦੀ ਜਾਂ ਫਿਰ ਇੰਟਰਵਿਊ ਵੀਜ਼ਾ ਤੇ ਅਸਥਾਈ ਤੌਰ ਤੇ ਪਾਬੰਦੀ ਲਗਾ ਦਿੱਤੀ ਹੈ। ਇਹ ਕਦਮ ਸੋਸ਼ਲ ਮੀਡੀਆ ਖਾਤਿਆਂ ਦੀ ਡੂੰਘਾਈ ਦੇ ਨਾਲ ਜਾਂਚ ਨੂੰ ਲਾਜ਼ਮੀ ਬਣਾਉਣ ਦੀ ਯੋਜਨਾ ਤੇ ਚੁੱਕਿਆ ਗਿਆ ਹੈ। ਦਰਅਸਲ ਜਿਹੜੇ ਵੀ ਹੁਣ ਤੱਕ ਵੀਜ਼ਾ ਇੰਟਰਵਿਊ ਹੁੰਦੇ ਨੇ, ਉਸ ਤੇ ਅਸਥਾਈ ਤੌਰ ਤੇ ਪਾਬੰਦੀ ਲਗਾ ਦਿੱਤੀ ਗਈ ਹੈ, ਪਰ ਜਿਹੜੇ ਇੰਟਰਵਿਊਜ਼ ਹੋ ਚੁੱਕੇ ਹੈ ਤੇ ਉਸ ਤੇ ਹੋਰ ਅੱਗੇ ਇੰਟਰਵਿਊ ਹੋਣੇ ਹੈ, ਉਹ ਕੀਤੇ ਜਾਣਗੇ। ਅੱਗੇ ਜਿਹੜੇ ਨਵੇਂ ਫਰਦਰ ਇੰਟਰਵਿਊਜ਼ ਨੇ ਉਹ ਨਹੀਂ ਹੋਣਗੇ। ਇਹ ਜਾਣਕਾਰੀ ਪੋਲੀਟੀਕੇ ਦੇ ਵਿਦੇਸ਼ ਮੰਤਰੀ ਦੇ ਵੱਲੋਂ ਦਿੱਤੀ ਗਈ ਹੈ। ਉਹਨਾਂ ਦੇ ਵੱਲੋਂ ਦਸਤਖਤ ਕੀਤੇ ਗਏ ਨੇ ਇਸ ਦਸਤਾਵੇਜ਼ਾਂ ਤੇ। ਪਰ ਇਹ ਵੀ ਦੱਸ ਦਈਏ ਤੁਹਾਨੂੰ, ਇਸ ਦੇ ਨਾਲ ਟਰੰਪ ਸਰਕਾਰ ਨੂੰ ਝਟਕਾ ਲੱਗੇਗਾ। ਉੱਥੇ ਜਿਹੜੇ ਸਟੂਡੈਂਟਸ ਨੇ ਉਹਨਾਂ ਨੂੰ ਝਟਕਾ ਤਾਂ ਲੱਗੇਗਾ ਹੀ, ਪਰ ਟਰੰਪ ਸਰਕਾਰ ਨੂੰ ਝਟਕਾ ਲੱਗੇਗਾ ਯੂਨੀਵਰਸਿਟੀ ਦੇ ਵੱਲੋਂ, ਕਿਉਂਕਿ ਜ਼ਿਆਦਾਤਰ ਜਿਹੜੇ ਲੋਕ ਨੇ ਜਿਹੜੇ ਵਿਦੇਸ਼ ਤੋਂ ਜਾਂ ਤੋਂ ਭਾਰਤ ਤੋਂ, ਪੰਜਾਬ ਤੋਂ ਜਾਂਦੇ ਨੇ ਲੋਕ, ਉਹ ਉੱਥੇ ਜਾਂਦੇ ਨੇ ਸਟੱਡੀ ਵੀਜ਼ਾ ਤੇ, ਪੜ੍ਹਾਈਆਂ ਲਈ ਯੂਨੀਵਰਸਿਟੀ ਦੇ ਵਿੱਚ ਐਡਮਿਸ਼ਨ ਲੈਂਦੇ ਨੇ ਤੇ ਯੂਨੀਵਰਸਿਟੀਆਂ ਨੂੰ ਇਸ ਦੇ ਵਿੱਚ ਸਭ ਤੋਂ ਵੱਡਾ ਝਟਕਾ ਲੱਗੇਗਾ। ਯੂਨੀਵਰਸਿਟੀਆਂ ਨੂੰ ਝਟਕਾ ਲੱਗੇਗਾ। ਦੇਖਿਆ ਜਾ ਸਕਦਾ ਹੈ ਕਿ ਉੱਥੇ ਪੈਸਿਆਂ ਦੇ ਵਿੱਚ ਕਮੀ ਆਏਗੀ, ਕਲਾਸਿਸ ਨਹੀਂ ਲੱਗਣਗੀਆਂ, ਸਟੂਡੈਂਟਸ ਨਹੀਂ ਹੋਣਗੇ ਤਾਂ ਤੇ ਜਿਹੜੇ ਜ਼ਿਆਦਾਤਰ ਦੇਖਿਆ ਜਾਂਦਾ ਜਿਹੜੇ ਸਟੂਡੈਂਟਸ ਨੇ ਉਹ ਬਾਹਰੋਂ ਹੀ ਜਾਂਦੇ ਨੇ।
ਇੱਕ ਰਿਪੋਰਟ ਦੀ ਮੰਨੀਏ ਤਾਂ ਇਹ ਕਦਮ ਜੋ ਨੇ ਵਿਦਿਆਰਥੀ ਵੀਜ਼ਾ ਪ੍ਰਕਿਰਿਆ ਦੇ ਗੰਭੀਰ ਪ੍ਰਭਾਵ ਹੋ ਸਕਦੇ ਨੇ, ਜਿਸ ਦੇ ਨਾਲ ਬਹੁਤ ਸਾਰੀਆਂ ਅਮਰੀਕੀ ਯੂਨੀਵਰਸਿਟੀਆਂ ਨੂੰ ਨੁਕਸਾਨ ਪਹੁੰਚ ਸਕਦਾ ਹੈ। ਜਿਹੜੀ ਹੈ ਇੱਕ ਰਿਪੋਰਟ ਦੇ ਵਿੱਚ ਸਾਫ਼ ਕਿਹਾ ਗਿਆ ਹੈ, ਅਮਰੀਕੀ ਯੂਨੀਵਰਸਿਟੀਆਂ ਨੂੰ ਇਸ ਦੇ ਨਾਲ ਕਾਫੀ ਨੁਕਸਾਨ ਹੋਵੇਗਾ, ਵਿੱਤੀ ਤੌਰ ਤੇ ਨੁਕਸਾਨ ਹੋਵੇਗਾ ਤੇ ਹੋਰ ਵੀ ਕਈ ਚੀਜ਼ਾਂ ਨੂੰ ਲੈ ਕੇ ਨੁਕਸਾਨ ਦੇਖਿਆ ਜਾਵੇਗਾ। ਤੇ ਦੱਸ ਦਈਏ ਇਹ ਫੈਸਲਾ ਜਿਹੜਾ ਲਿਆ ਗਿਆ ਹੈ, ਇਹੋ ਸੁਰੱਖਿਆ ਨੂੰ ਯਕੀਨੀ ਬਣਾਉਣ ਦੇ ਲਈ ਲਿਆ ਗਿਆ ਹੈ, ਰਾਜਨੀਤਿਕ ਤੇ ਹੋਰ ਚੀਜ਼ਾਂ ਨੂੰ ਯਕੀਨੀ ਬਣਾਉਣ ਦੇ ਲਈ ਲਿਆ ਗਿਆ, ਜਿਸ ਦੇ ਕਾਰਨ ਹੁਣ ਟਰੰਪ ਸਰਕਾਰ ਨੂੰ ਇਸ ਦਾ ਨੁਕਸਾਨ ਹੋਵੇ ਨਾ ਹੋਵੇ, ਪਰ ਜਿਹੜੇ ਭਾਰਤੀ ਸਟੂਡੈਂਟਸ ਬਾਹਰੋਂ ਜਿਹੜੇ ਉੱਥੇ ਜਾ ਰਹੇ ਨੇ ਪੜ੍ਹਨ ਦੇ ਲਈ, ਯੂਨੀਵਰਸਿਟੀ ਦੇ ਵਿੱਚ ਐਡਮਿਸ਼ਨ ਲੈਣ ਦੇ ਲਈ, ਉਹਨਾਂ ਨੂੰ ਕਾਫੀ ਨੁਕਸਾਨ ਝੇਲਣਾ ਪਵੇਗਾ। ਤੇ ਇਸ ਦੇ ਬਾਰੇ ਤੁਹਾਡੀ ਕੀ ਰਾਏ ਹੈ, ਤੁਸੀਂ ਵੀ ਕਮੈਂਟ ਸੈਕਸ਼ਨ 'ਚ ਕਮੈਂਟ ਕਰਕੇ ਜ਼ਰੂਰ ਦੱਸਿਓ।